ਆਂਹਦੇ ਹੁੰਦੇ ਆ ਕਿ ਇੱਕ ਅਧਿਆਪਕ ਹਜ਼ਾਰਾਂ ਦਿਮਾਗ ਛੋਹ ਜਾਂਦਾ ਹੈ, ਪਰ ਇੱਕ ਸਹੀ ਅਧਿਆਪਕ, ਇੱਕ ਸੱਚਾ ਅਧਿਆਪਕ ਪਤਾ ਨਹੀਂ ਕਿੰਨੇ ਕੁ ਦਿਲਾਂ ਨੂੰ ਛੋਹੰਦਾ ਹੈ। ਵਾਕਿਆ ਇਹ ਗੱਲ ਸੱਚ ਵੀ ਆ, ਪਾਇਦਾਰ ਵੀ ਆ, ਕਿਉਂਕਿ ਅਧਿਆਪਕ ਆਤਮਾ ਹਨ ਸਮਾਜ ਦੀ। ਮੈਂ ਇੱਕ ਸਕੂਲ ਦੀ ਕੰਧ ਤੇ ਲਿਖਿਆ ਪੜ੍ਹਿਆ ਸੀਗਾ ਕਿ ਅਧਿਆਪਕ ਉਹ ਦੀਵਾ ਹੈ ਜੋ ਖੁਦ ਬਲ ਕੇ, ਖੁਦ ਜਲ ਕੇ ਸਮਾਜ ਵਿੱਚ ਰੌਸ਼ਨੀ ਪੈਦਾ ਕਰਦਾ ਹੈ। ਕਿੰਨੀ ਖੂਬਸੂਰਤ ਗੱਲ ਹੈ ਨਾ। ਪਰ ਇਸ ਮੁਕੱਦਸ, ਇਸ ਪਵਿੱਤਰ ਕਿੱਤੇ ਦੇ ਵਿੱਚ ਕੁਝ ਇਸ ਵੇਲੇ ਜੇ ਦੇਖੀਏ ਤੇ ਨੁਕਸਦਾਰੀਆਂ ਵੀ ਸਾਨੂੰ ਵੇਖਣ ਨੂੰ ਮਿਲ ਰਹੀਆਂ ਨੇ, ਕੁਝ ਬਦੀਆਂ ਵੀ ਸਾਨੂੰ ਵੇਖਣ ਨੂੰ ਮਿਲ ਰਹੀਆਂ ਨੇ। ਖੈਰ, ਕੁਝ ਮੈਂ ਇਸ ਕਰਕੇ ਸ਼ਬਦ ਇਸਤੇਮਾਲ ਕਰਦਾ ਹੁੰਨਾ, ਜਦੋਂ ਅਸੀਂ ਸਮੁੱਚਤਾ 'ਚ ਬੰਨ੍ਹ ਦਿੰਦੇ ਹਾਂ ਨਾ, ਚਾਹੇ ਉਹ ਸਮਾਜ ਦਾ ਕੋਈ ਵਰਗ ਹੋਵੇ, ਕੋਈ ਮਹਿਕਮਾ ਹੋਵੇ, ਚਾਹੇ ਕੋਈ ਸਿਆਸਤ ਦਾ ਪੱਖ ਵੀ ਹੋਵੇ, ਤਾਂ ਕਿਤੇ ਨਾ ਕਿਤੇ ਜੋ ਉਸ ਜਗ੍ਹਾ ਤੇ ਚੰਗਿਆਈ ਹੁੰਦੀ ਆ, ਅਸੀਂ ਉਸ ਦੇ ਨਾਲ ਕਿਤੇ ਨਾ ਕਿਤੇ ਬੇਇਨਸਾਫੀ ਕਰ ਦਿੰਦੇ ਹਾਂ। ਹੁਣ ਇਸ ਮਾਮਲੇ ਤੋਂ ਤੁਹਾਨੂੰ ਜਾਣੂ ਕਰਵਾਵਾਂ, ਉਸ ਤੋਂ ਪਹਿਲਾਂ ਮੈਂ ਇੱਕ ਛੋਟੀ ਜਿਹੀ ਗੱਲ ਦੱਸਦਾ ਕਿ ਜਦੋਂ ਅਸੀਂ ਸੁਰਤ ਸੰਭਲੇ, ਸਾਡੀ ਸਕੂਲਿੰਗ ਹੋ ਰਹੀ ਸੀਗੀ, ਤਾਂ ਉਸ ਵੇਲੇ ਇਸ ਤਰ੍ਹਾਂ ਦੀ ਕੋਈ ਇੱਕਾ ਦੁੱਕਾ ਖਬਰ ਅਸੀਂ ਚੱਸ ਨਾਲ ਪੜ੍ਹਦੇ ਹੁੰਦੇ ਸਾਂ, ਜਿਹੜੀ ਖਬਰ ਮੈਂ ਤੁਹਾਡੇ ਨਾਲ ਸਾਂਝੀ ਕਰਨੀ ਹੈ। ਦਰਅਸਲ ਕੀ ਹੈ ਕਿ ਇਸ ਦੀ ਨੌਬਤ ਇਸ ਵਾਸਤੇ ਆਈ ਕਿ ਪੰਜਾਬੀ ਮੀਡੀਆ ਦੇ ਵਿੱਚ ਇਸ ਦਾ ਜ਼ਿਕਰ ਘੱਟ ਹੋਇਆ, ਜਦ ਕਿ ਦੂਜੇ ਪਾਸੇ ਪੂਰੇ ਦੇਸ਼ ਦੇ ਵਿੱਚ ਇਸ ਖਬਰ ਨੇ ਬੜੀ ਤਵੱਜੋ ਫੜੀ ਆ, ਬਹੁਤ ਤਵੱਜੋ ਹਾਸਲ ਕੀਤੀ ਆ। ਗੱਲ ਕੀ ਆ? ਦਰਅਸਲ ਪਿਛਲੇ ਸਾਲ ਜੂਨ ਦੀਆਂ ਛੁੱਟੀਆਂ ਸਨ। ਪਿਛਲੇ ਸਾਲ ਜਿਵੇਂ ਆਹ ਛੁੱਟੀਆਂ ਚੱਲ ਰਹੀਆਂ ਨੇ, ਬਿਲਕੁਲ ਹੁਣ ਤੇ ਛੁੱਟੀਆਂ ਖਤਮ ਹੋਣ ਦੇ ਕੰਢੇ ਤੇ ਨੇ। ਇਸੇ ਤਰ੍ਹਾਂ ਪਿਛਲੇ ਸਾਲ 2024 ਦੀਆਂ ਛੁੱਟੀਆਂ ਸੀਗੀਆਂ। ਜਗ੍ਹਾ ਸੀ ਰੇਵਾੜੀ, ਨਾਮੀ ਇੱਕ ਸਕੂਲ ਸੀ। ਉੱਥੇ ਇੱਕ ਟੀਚਰ ਸੀ ਜਿਹੜੀ ਵਿਆਹੁਤਾ ਸੀ, ਸੀ ਮੈਚਿਓਰ ਉਮਰ ਦੀ, ਲਾ ਲਓ ਕੋਈ 40 ਦੇ ਆਸ-ਪਾਸ ਦੀ। ਉਸਨੇ ਇੱਕ ਸਟੂਡੈਂਟ ਨੂੰ ਆਪਣੇ ਘਰ ਇਹ ਕਹਿ ਕੇ ਬੁਲਾਉਣਾ ਜਾਂ ਸੱਦਣਾ ਸ਼ੁਰੂ ਕਰ ਦਿੱਤਾ ਕਿ ਤੇਰੇ ਅੱਛੇ ਨੰਬਰ ਆਉਣਗੇ, ਤੂੰ ਮੇਰੇ ਕੋਲ ਆ ਕੇ ਪੜ੍ਹਿਆ ਕਰ ਜਾਂ ਟਿਊਸ਼ਨ ਵਗੈਰਾ ਜਿਹੜੀ ਆ ਹਾਸਲ ਕਰਿਆ ਕਰ। ਉਸ ਬੱਚੇ ਨੇ ਉਸ ਦੇ ਘਰ ਜਾਣਾ ਸ਼ੁਰੂ ਕਰ ਦਿੱਤਾ। ਬੱਚਾ 11ਵੀਂ ਜਾਂ ਸ਼ਾਇਦ 12ਵੀਂ ਦਾ ਸੀਗਾ।
ਉਹ ਜਦੋਂ ਬੱਚਾ اوتھے ਜਾਣਾ ਸਟਾਰਟ ਕਰਦਾ ਹੈ, ਕਿਉਂਕਿ ਅਧਿਆਪਕਾ ਦੇ ਮਨ 'ਚ ਮੈਲ ਸੀਗੀ, ਉਹ ਪਹਿਲਾਂ ਹੀ ਬੇਈਮਾਨ ਹੋ ਗਏ ਸੀ ਉਸ ਸਟੂਡੈਂਟ ਤੇ। ਤੁਹਾਨੂੰ ਪਤਾ, ਅੱਲ੍ਹੜ ਬੱਚਾ ਹੋਏਗਾ, ਸੁੰਦਰ ਹੋਏਗਾ, ਉਹ ਡੁੱਲ੍ਹੀ ਸੀ। ਉਸਨੇ ਹੌਲੀ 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 ਉਸ ਬੱਚੇ ਨੂੰ ਉਕਸਾ ਕੇ ਗਲਤ ਕੰਮ 'ਚ ਸ਼ਾਮਲ ਕਰ ਲਿਆ। ਦੋਵੇਂ ਹੀ ਗਲਤ ਹੋ ਗਏ, ਯਾਨੀ ਸਬੰਧ ਬਣ ਗਏ। ਫਿਰ ਉਸ ਤੋਂ ਬਾਅਦ ਉਹ ਜਿਹੜੀ ਟੀਚਰ ਸੀ, ਕਿਉਂਕਿ ਘਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਡਰ ਹੁੰਦਾ, ਉਹਦਾ ਘਰ ਵਾਲਾ ਜੌਬ ਕਰਦਾ ਸੀ, ਉਹ ਜਦੋਂ ਕਿਤੇ ਚਲਾ ਜਾਂਦਾ ਸੀ, ਪਿੱਛੋਂ ਇਹ ਬੁਲਾ ਲੈਂਦੀ ਸੀ, ਸਬੰਧ ਬਣਾਉਂਦੀ ਸੀ। ਪਰੰਤੂ ਫਿਰ ਵੀ ਲੋਕ ਲੱਜਾ ਜਾਂ ਡਰ ਤੇ ਹੁੰਦਾ ਹੀ ਆ। ਇਸ ਕਰਕੇ ਉਹ ਵੱਖ-ਵੱਖ ਮੌਕਿਆਂ ਤੇ ਵੱਖ-ਵੱਖ ਹੋਟਲਾਂ ਦੇ ਵਿੱਚ ਵੀ ਇਸ ਬੱਚੇ ਨੂੰ ਬੁਲਾਉਂਦੀ ਹੈ ਤੇ ਉਹਦੇ ਨਾਲ ਸਬੰਧ ਬਣਾਉਂਦੀ ਹੈ। ਫਿਰ ਤੇ ਉਹਨੇ ਇਹ ਕੀਤਾ ਕਿ ਇੱਕ ਮੌਕਾ ਇਹੋ ਜਿਹਾ ਆਇਆ ਕਿ ਆਪਦੇ ਘਰ ਵਾਲੇ ਤੋਂ ਅੱਡ ਹੋ ਕੇ ਇੱਕ ਵੱਖਰਾ ਘਰ ਲਿਆ ਤੇ ਉਸ ਘਰ ਦੇ ਵਿੱਚ ਹੁਣ ਬਿਨਾਂ ਰੋਕ ਟੋਕ ਤੋਂ ਉਸ ਮੁੰਡੇ ਨੂੰ ਸੱਦਣ ਲੱਗੀ। ਇਹ ਤੇ ਬਹੁਤ ਜ਼ਿਆਦਾ ਹੀ ਹੋ ਗਿਆ, ਬਹੁਤ ਜ਼ਿਆਦਾ ਹੋ ਗਿਆ। ਠੀਕ ਆ, ਅੱਲ੍ਹੜ ਉਮਰ ਦੇ ਵਿੱਚ ਤੁਹਾਨੂੰ ਪਤਾ ਹੈ, ਗਲਤ ਦਿਸ਼ਾ 'ਚ ਕਦਮ ਪੁੱਟੇ ਜਾਂਦੇ ਤੇ ਕਈ ਵਾਰ ਫਿਰ ਉਹਨਾਂ ਚੀਜ਼ਾਂ ਨੂੰ ਜਦੋਂ ਸੋਚਿਆ ਜਾਂਦਾ ਹੈ ਤੇ ਬੜਾ ਪਛਤਾਵਾ ਹੁੰਦਾ, ਬੜਾ ਡਰ ਪੈਦਾ ਹੁੰਦਾ ਹੈ। ਇਹੀ ਹੋਇਆ। ਕੁਝ ਮਹੀਨੇ ਕੰਮ ਚੱਲਦਾ ਰਿਹਾ, ਚੱਲਦਾ ਰਿਹਾ, ਪਰ ਅੰਤ ਦੇ ਵਿੱਚ ਉਸ ਵਿਦਿਆਰਥੀ ਨੇ ਦੂਰੀ ਬਣਾਉਣੀ ਸ਼ੁਰੂ ਕਰ ਦਿੱਤੀ, ਇਸ ਵਾਸਤੇ ਕਿਉਂਕਿ ਉਹਨੂੰ ਲੱਗ ਰਿਹਾ ਸੀਗਾ ਕਿ ਕੁਝ ਗਲਤ ਹੋ ਰਿਹਾ ਹੈ। ਹੁਣ ਜਦੋਂ ਉਹਨੇ ਦੂਰੀ ਬਣਾਉਣੀ ਸ਼ੁਰੂ ਕੀਤੀ ਤਾਂ ਜਨਵਰੀ ਦੇ ਵਿੱਚ ਕੀ ਹੁੰਦਾ ਹੈ ਕਿ ਉਕਤ ਟੀਚਰ ਨੇ ਉਸੇ ਸਟੂਡੈਂਟ ਤੇ ਇੱਕ ਸ਼ਿਕਾਇਤ ਦਰਜ ਕਰਵਾ ਦਿੱਤੀ ਕਿ ਇਸ ਨੇ ਮੇਰੇ ਨਾਲ ਛੇੜਖਾਨੀ ਕੀਤੀ ਹੈ। ਕਮਾਲ ਇਹ ਹੋਇਆ ਕਿ ਉਸ ਸਟੂਡੈਂਟ ਨੂੰ ਜ਼ਮਾਨਤ ਲੈਣੀ ਪਈ। ਉਹਦੀ ਬਾਹਰ ਦੇ ਬਾਹਰ ਜਦੋਂ ਜ਼ਮਾਨਤ ਕਰਵਾਈ ਗਈ ਤਾਂ ਉਸ ਮੁੰਡੇ ਦੇ ਘਰਦਿਆਂ ਨੇ ਜਦੋਂ ਪੁੱਛਿਆ ਗਿੱਛਿਆ ਹੋਏਗਾ ਤਾਂ ਉਸਨੇ ਦੱਸਿਆ ਕਿ ਦਰਅਸਲ ਮੈਂ ਛੇੜਛਾੜ 'ਚ ਸ਼ਾਮਲ ਨਹੀਂ ਸੀ, ਮੈਂ ਤੇ ਇੱਕ ਗੰਦੇ ਖੇਡ ਦੇ ਵਿੱਚ ਸ਼ਾਮਲ ਹੋ ਗਿਆ। ਉਸ ਸਟੂਡੈਂਟ ਦੇ ਮੋਬਾਈਲ ਦੇ ਵਿੱਚ ਇਹਨਾਂ ਦੀਆਂ ਕੁਝ ਇਤਰਾਜ਼ਯੋਗ ਵੀਡੀਓਜ਼ ਪਈਆਂ ਸਨ।
ਜਿਸ ਵੇਲੇ ਘਰਦਿਆਂ ਨੇ ਉਹ ਇਤਰਾਜ਼ਯੋਗ ਵੀਡੀਓਜ਼ ਦੇਖੀਆਂ ਤਾਂ ਉਹਨਾਂ ਨੂੰ ਝੱਟ 'ਚ ਪਤਾ ਲੱਗ ਗਿਆ ਕਿ ਦਰਅਸਲ ਖੇਡ ਤੇ ਆਹ ਚੱਲ ਰਹੀ ਸੀਗੀ। ਹੁਣ ਕਿੱਥੇ ਤੇ ਬੱਚਾ ਵਿਦਿਆਰਥੀ ਗੁਨਾਹਗਾਰ ਠਹਿਰਾ ਦਿੱਤਾ ਗਿਆ ਕਿ ਇਹ ਮੇਰੇ ਨਾਲ ਛੇੜਛਾੜ ਕਰਦਾ ਹੈ, ਉਹ ਮਸੀਂ ਬਚਿਆ। ਤੇ ਦੂਜੇ ਪਾਸੇ ਜਦੋਂ ਉਸ ਦੇ ਮੋਬਾਈਲ ਦੇ ਵਿੱਚੋਂ ਇਸ ਤਰ੍ਹਾਂ ਦੀ ਸਮੱਗਰੀ ਨਿਕਲੀ ਤੇ ਸਾਰੇ ਹੈਰਾਨ। ਫਿਰ ਉਸ ਦੇ ਪਿਤਾ ਨੇ ਜਾ ਕੇ ਸਾਰੇ ਸਬੂਤ ਜਿਹੜੇ ਸੀਗੇ ਉਹ ਸੌਂਪੇ, ਉਹ ਜਾ ਕੇ ਰੱਖੇ ਪੁਲਿਸ ਦੇ ਟੇਬਲ ਤੇ। ਤਾਂ ਪੁਲਿਸ ਦੀਆਂ ਫਿਰ ਅੱਖਾਂ ਜਿਹੜੀਆਂ ਸੀ ਉਹ ਟੱਡੀਆਂ ਰਹਿ ਗਈਆਂ ਕਿ ਤੇ ਮਾਮਲਾ ਹੀ ਕੁਝ ਹੋਰ ਨਿਕਲਿਆ। ਤੇ ਇੰਡੀਆ 'ਚ ਤੁਹਾਨੂੰ ਪਤਾ ਹੀ ਆ, ਜਿਨ੍ਹਾਂ ਨੂੰ ਨਹੀਂ ਪਤਾ ਉਹ ਦੱਸ ਦੇਵਾਂ ਮੈਂ ਉਹਨਾਂ ਨੂੰ ਕਿ ਇੱਥੇ ਨਾਬਾਲਗ ਦੇ ਨਾਲ ਇਸ ਤਰ੍ਹਾਂ ਜੇ ਕਰੋਗੇ ਤਾਂ ਪੌਸਕੋ ਐਕਟ ਲੱਗਦਾ ਹੈ। ਇੱਥੇ ਚਾਈਲਡ ਪੋਰਨੋਗ੍ਰਾਫੀ ਦੇਖਣੀ, ਸ਼ੇਅਰ ਕਰਨੀ, ਬਣਾਉਣੀ, ਸਭ ਕੁਝ ਪਾਬੰਦ ਹੈ। ਤਾਂ ਫਿਰ ਇੱਥੇ ਅਧਿਆਪਕਾ ਤੇ ਮਾਮਲਾ ਦਰਜ ਹੁੰਦਾ ਹੈ। ਜਦੋਂ ਮਾਮਲਾ ਦਰਜ ਹੁੰਦਾ, ਇਹਨੂੰ ਪਤਾ ਲੱਗਦਾ ਕਿ ਹੁਣ ਮੈਂ ਗਈ। ਫਿਰ ਇਹ ਬਾਹਰ ਦੀ ਬਾਹਰ ਜ਼ਮਾਨਤ ਹਾਸਲ ਕਰਨ ਦਾ ਯਤਨ ਕਰਦੀ ਆ, ਫੇਲ ਸਾਬਤ ਹੁੰਦੀ ਆ। ਫਿਰ ਮਈ ਦੇ ਵਿੱਚ ਇੱਕ ਕੋਸ਼ਿਸ਼ ਕਰਦੀ ਆ, ਫੇਲ ਹੁੰਦੀ ਆ, ਅਸਫਲ ਹੁੰਦੀ ਆ, ਕਿਉਂਕਿ ਐਕਟ ਹੀ ਇਸ ਤਰ੍ਹਾਂ ਦਾ ਹੈ। ਫਿਰ ਜਦੋਂ ਤੀਜੀ ਵਾਰ ਆ ਜੂਨ ਦਾ ਮੇਰੇ ਖਿਆਲ ਦੇ ਨਾਲ ਪਹਿਲਾ ਹਫ਼ਤਾ ਸੀ, ਫਿਰ ਪੰਜਾਬ ਐਂਡ ਹਰਿਆਣਾ ਹਾਈ ਕੋਰਟ 'ਚ ਕੋਸ਼ਿਸ਼ ਕਰਦੀ ਆ, ਉੱਥੋਂ ਵੀ ਜਦੋਂ ਅਸਫਲ ਰਹਿੰਦੀ ਆ, ਨਾਕਾਮਯਾਬ ਰਹਿੰਦੀ ਆ, ਫਿਰ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ ਬੀਤੇ ਦਿਨੀਂ। ਸੋ ਇਹ ਕਹਾਣੀ ਹੈ ਦੋਸਤੋ ਕਿ ਅਧਿਆਪਕਾਂ ਦੇ ਵਿੱਚ ਕੁਝ ਅਧਿਆਪਕ, ਮੈਂ ਜਿਵੇਂ ਕਿਹਾ ਕਿ ਇਸ ਤਰ੍ਹਾਂ ਦੇ ਹਨ, ਜਿਵੇਂ ਆਗਰਾ ਦੇ ਵਿੱਚ ਵੀ ਇਸੇ ਤਰ੍ਹਾਂ ਹੋਇਆ ਸੀਗਾ, ਬਹੁਤ ਰੌਲਾ ਪਿਆ। ਹੋਰ ਵੀ ਕਈ ਮਾਮਲੇ ਨੇ, ਮੈਂ ਬਹੁਤਾ ਵੀਡੀਓ ਲੰਬਾ ਨਹੀਂ ਕਰਾਂਗਾ। ਸੋ ਕੁਝ ਅਧਿਆਪਕ ਇਸ ਤਰ੍ਹਾਂ ਦੇ ਹਨ ਜੋ ਸੋਚਣ ਵਾਸਤੇ ਮਜਬੂਰ ਕਰਦੇ ਆ ਕਿ ਸਮਾਜ ਸਾਡਾ ਕਿਸ ਦਿਸ਼ਾ ਨੂੰ ਤੁਰ ਪਿਆ ਤੇ ਕਿਸ ਦਿਸ਼ਾ ਨੂੰ ਇਹ ਜਾਏਗਾ, ਅੱਗੇ ਜਾ ਕੇ ਕਿਸ ਦਿਸ਼ਾ ਨੂੰ ਹੋਰ ਤੁਰੇਗਾ। ਦੂਜੀ ਗੱਲ ਜਿਹੜੀ ਹੈ ਉਹ ਇਹ ਆ ਕਿ ਆਪਣੇ ਬੱਚਿਆਂ ਦੇ ਨਾਲ ਨਿਰੰਤਰ ਸੰਵਾਦ ਰੱਖੋ। ਨਿਰੰਤਰ ਸੰਵਾਦ ਜਿਹੜਾ ਹੈ ਨਾ, ਗੱਲਬਾਤ ਹੈ ਜਿਹੜੀ, ਇਹ ਬਹੁਤ ਜ਼ਰੂਰੀ ਹੈ, ਬਹੁਤ ਲਾਜ਼ਮੀ ਹੈ, ਬਹੁਤ ਹੀ ਲਾਜ਼ਮੀ ਹੈ। ਤੇ ਉਹਨਾਂ ਨੂੰ ਸਾਰਾ ਕੁਝ ਸਮਝਾਉਂਦੇ ਤੁਰੇ ਚੱਲੋ। ਨਹੀਂ ਤੇ ਬਈ ਮੈਂ ਇਹੀ ਕਹੂੰਗਾ ਅੰਤ 'ਚ, ਬੱਚਿਆਂ ਨੂੰ ਸੰਭਾਲ ਕੇ ਰੱਖੋ, ਨਹੀਂ ਤੇ ਕੋਈ ਹੋਰ ਰੱਖ ਲਊਗਾ। ਲਿਵ ਇਨ ਵਾਲਾ ਕੰਮ ਚੱਲਦਾ ਹੈ ਅੱਜ ਕੱਲ੍ਹ, ਬਹੁਤ ਕੁਝ ਹੈ ਐਸਾ, ਬਹੁਤ ਕੁਝ ਹੈ। ਸੋ ਇਸ ਕਰਕੇ ਘਰਾਂ ਦੀਆਂ ਚਾਰ ਦੀਵਾਰੀਆਂ 'ਚ ਜੇ ਬੱਚੇ ਨੂੰ ਆਪਾਂ ਖੁੱਲ੍ਹ ਕੇ ਗੱਲਬਾਤ ਦੇ ਵਿੱਚ ਸ਼ਾਮਲ ਕਰੀਏ, ਤਾਂ ਫਿਰ ਜਦੋਂ ਉਹ ਸਮਾਜ ਦੇ ਵਿੱਚ ਵਿਚਰੇਗਾ ਨਾ, ਤਾਂ ਉਹਦਾ ਅਸਰ ਜਿਹੜਾ ਹੈ ਦਿਖਾਈ ਦੇਵੇਗਾ। ਮਿਲਦੇ ਹਾਂ ਜੀ ਅਗਲੀ ਵਾਰ, ਤਦ ਤੱਕ ਦਿਓ ਇਜਾਜ਼ਤ ਸਾਰਿਆਂ ਨੂੰ, ਸਤਿ ਸ੍ਰੀ ਅਕਾਲ।